ਮੈਂ ਅੱਜ ਜਿਹੜਾ ਚੰਡੀਗੜ੍ਹ ਹਸਪੀਟਲ ਹੈ ਜਿੱਥੇ ਇੱਕ ਨੌਜਵਾਨ ਦਵਿੰਦਰ ਸਿੰਘ ਸ਼ੇਖੋਰਾ ਪਿੰਡਾ ਪਟਿਆਲਾਇਚ ਕੋਲ ਜਿਹੜਾ ਕਨੌਰ ਦੇ ਵਿੱਚ ਜਿਹੜਾ ਸ਼ੰਭੂ ਬਾਟਰ ਤੇਜੀ ਦੇ ਉੱਤੇ ਗੋਲੇ ਚਲਾਏ ਗਏ ਸੀ ਅੱਜ ਜਿਹਨੂੰ ਮੈਂ ਉਹਦੀ ਹਾਲ ਪਤਾ ਕਰਨ ਵਾਸਤੇ ਆਇਆ ਹਾਂ ਵਿਚਾਰੇ ਦੀ ਅੱਖ ਹੀ ਚਲੀ ਗਈ ਉਧਰ ਤੁਸੀਂ ਦੇਖੋ ਉੱਥੇ ਐਜੇ ਉੱਥੇ ਐਮ ਬੁਲੇਟ ਮਾਰਕ ਲੱਗਦੇ ਐ ਐਂਛੇ ਜਿਹਾ ਲੱਗਦੇ ਸਾਰੀ ਅੱਖ ਵਿਚਾਰੇ ਦੀ ਇੱਕ ਚਲੀ ਗਈ ਨੌਜਵਾਨ 22 ਸਾਲ ਦਾ ਪੰਚ ਆ ਜਿਹੜੇ ਨੌਜਵਾਨ ਹੈ ਆ ਕਿਸਾਨੀ ਲਈ ਕਿਸਾਨੀ ਦੇ ਦੇ ਹੱਕਾਂ ਲਈ ਲੜਾਈ ਲੜ ਰਹੇ ਆ ਉਹਨਾਂ ਤੇ ਗੋਲੀਆਂ ਚਲਾਉਣੀਆਂ ਤੇ ਮੈਨੂੰ ਲੱਗਦਾ ਕਿਸੇ ਡੈਮੋਕਰੇਟਿਕ ਕੰਟਰੀ ਚ ਨਹੀਂ ਹੈ ਤੁਸੀਂ ਦੇਖਿਆ ਹੋਣਾ ਹੈ ਕਿ ਇੱਕ ਹੋਰ ਵੀ ਬਜ਼ੁਰਗ ਹੈ ਉਹਦੀ ਵੀ ਡੈਥ ਹੋ ਗਈ ਹੈ ਗਿਆਨ ਸਿੰਘ ਸੋ ਜਿਹੜੇ ਪੰਜਾਬ ਦੇ ਆਪਣੇ ਸੂਬੇ ਚ ਖੜੇ ਹੈ ਦੇਖੋ ਸੂਬਾ ਪੰਜਾਬ ਦਾ ਜ਼ਮੀਨ ਪੰਜਾਬ ਦੀ ਤੇ ਗੋਲੀਆਂ ਆ ਰਹੀਆਂ ਹਰਿਆਣੇ ਤੋਂ ਦੇਖੋ ਆ ਕਿੰਨਾ ਵੱਡਾ ਜਿਹੜਾ ਹੈਗਾ ਪੰਜਾਬ ਨਾਲ ਬੇਇਨਸਾਫੀ ਹੈ ਜੇ ਜੇ ਕੋਈ ਪੰਜਾਬ ਸਰਕਾਰ ਦਾ ਰਾਈਟ ਹੈ ਪੰਜਾਬ ਉੱਤੇ ਪੰਜਾਬ ਪੁਲਿਸ ਹੀ ਕਲਾਪਰੇਟ ਕਰ ਸਕਦੀ ਹੈ ਪੰਜਾਬ ਦੇ ਅੰਦਰ ਆ ਇੱਕ ਆਪਣੀ ਕਨਸਟੀਟਿਊਸ਼ਨ ਹੈ ਇੱਕ ਪੰਜਾਬ ਦੀ ਪੁਲਿਸ ਹਰਿਆਣੇ ਚ ਨਹੀਂ ਜਾ ਸਕਦੀ ਉੱਥੇ ਲੋਕਲ ਪੁਲਿਸ ਨੂੰ ਇਨਫੋਰਮ ਕਰਕੇ ਉਹਨਾਂ ਦੇ ਨਾਲ ਸਪੋਰਟ ਨਾਲ ਕਿਸੇ ਨੂੰ ਫੜ ਸਕਦੀ ਹੈ ਐ ਨਹੀਂ ਕਰ ਸਕਦੀ ਕਿ ਜਿਵੇਂ ਸਿੱਧਾ ਜਾ ਕੇ ਤੁਸੀਂ ਚਲਾ ਦੋ ਇੱਥੇ ਤਾਂ ਜਿਵੇਂ ਬਾਰਡਰ ਬਣਾ ਪਿਆ ਦੇਖੋ 네ਗੋਸ਼ੀਏਸ਼ਨ ਨਾਲ ਪਿਆਰ ਨਾਲ ਡੈਮੋਕਰੇਸੀ ਦਾ ਮਤਲਬ ਹੈ ਰਾਈਟ ਪ੍ਰੋਟੈਸਟ ਕਰਨਾ ਸਾਰਿਆਂ ਦਾ ਪਰ ਡੈਮੋਕਰੇਸੀ ਦਾ ਮਤਲਬ ਹੈ ਪਿਆਰ ਨਾਲ ਡਾਇਲੌਗ ਨਾਲ ਗੱਲਾਂ ਹੋਣ ਡਾਇਲੌਗ ਨਾਲ ਹੀ ਪਿਛਲੀ ਵਾਰ ਦੇਖੋ ਸੰਘਰਸ਼ ਕੀਤਾ ਇਹਨਾਂ ਨੇ ਤੇ ਉਦੋਂ ਡਾਇਲੌਗ ਨਾਲ ਉਹਨਾਂ ਨੇ ਸਾਰੇ ਕਾਨੂੰਨ ਵਾਪਸ ਲਿੱਤੇ ਡਾਇਲੌਗ ਕਰਕੇ ਹੋਏ ਨਾ ਜੀ ਪਰ ਅਫਸੋਸ ਇਸ ਗੱਲ ਦਾ ਹੈ ਕਿ ਜਿਹੜੀਆਂ ਮੰਗਾਂ ਉਸ ਟਾਈਮ ਜਿਹੜੀਆਂ ਕਮਿਟ ਕੀਤੀਆਂ ਸੀ ਉਹਨਾਂ ਚੋਂ ਹੀ ਨਹੀਂ ਪੂਰੀ ਹੋਈਆਂ ਤੋ ਜਿਹੜੀ ਵੀ ਕਮਿਟਮੈਂਟ ਹੋਏ ਜੇ ਪੂਰੀ ਨਾ ਹੋਏ ਤੇ ਹੋਰ ਜਿਆਦਾ ਫਰਸਟ੍ਰੇਸ਼ਨ ਕਰਦੀ ਹੈ ਦੇਖੋ ਪੰਜਾਬ ਇੱਕ ਇਤਿਹਾਸਾ ਸੂਬਾ ਹੈ ਜਿਨੇ ਦੇਸ਼ ਦੀ ਆਜ਼ਾਦੀ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਜਦੋਂ ਦੇਸ਼ ਆਜ਼ਾਦ ਹੋਇਆ ਜੇ ਸ਼ਹਾਦਤਾਂ ਦਿੱਤੀਆਂ ਜੇ ਤੁਸੀਂ ਫ੍ਰੀडम फाइਟਰ ਦੇਖੋ ਸਭ ਤੋਂ ਜਿਆਦਾ ਦੇਸ਼ ਦੇ ਆ ਪੰਜਾਬ ਦੇ ਆ ਜਦੋਂ ਆਜ਼ਾਦੀ ਦੇ ਬਾਅਦ ਦੇਸ਼ ਵਿੱਚ ਅਨਹਣੀ ਸੀ ਆ ਛੋਟਾ ਜਿਹਾ ਸੂਬਾ 2.5 ਪਰਸੈਂਟ ਏਰੀਆ ਵਾਲਾ ਸੂਬਾ ਦੇਸ਼ ਨੂੰ ਉਹਨਾਂ ਨੇ ਮਿਹਨਤ ਕਰਕੇ ਆਪਣੀਆਂ ਜ਼ਮੀਨਾਂ ਕੁਰਬਾਨ ਕਰਕੇ ਪਾਣੀ ਸਾਡੇ ਨਾਲ ਧੱਕਾ ਹੋਇਆ ਸਾਡਾ ਪਾਣੀ ਦੂਜੇ ਦੂਜੇ ਸੁਭਨ ਦੇਤਾ ਪਰ ਫਿਰ ਵੀ ਆਪਣਾ ਟਿਊਬਵਲ ਨਾਲ ਪਾਣੀ ਕੱਢ ਕੱਢ ਕੇ ਜਿਹੜਾ ਅੱਜ 800 ਫੁੱਟ ਤੇ ਚੱਲ ਗਿਆ ਹੈ ਤੇ ਦੇਸ਼ ਨੂੰ ਅੰਨ ਦਿੱਤਾ ਤੁਸੀਂ ਸਰਦੀ ਬਾਰਡਰ ਵੀ ਦੇਖ ਲਓ ਪਾਕਿਸਤਾਨ ਹੋਏ ਚਾਈਨਾ ਨਾਲ ਸਾਰੇ ਆਪਣੇ ਸਿਕਰੈਜਮੈਂਟ ਉੱਥੇ ਹੀ ਹੈ ਤੇ ਤੁਸੀਂ ਦੇਖਾ ਜੇ ਤੁਸੀਂ ਫੋਟੋਆਂ ਦੇਖਿਆ ਉਹਨਾਂ ਚਾਈਨ ਚਾਈਨਾ ਦੇ ਜਿਹੜੇ ਲੋਕ ਉਥੇ ਫੌਜੀ ਜਿਹਨਾਂ ਨੂੰ ਭਜਾ ਭਜਾਉਣ ਵਾਲੀ ਸਿਕਰੈਜਮੈਂਟ ਹੈ ਸੋ ਆਊ ਕਾਮ ਹੈ ਜਿਹੜੀ ਦੇਸ਼ ਵਾਸਤੇ ਜਿਹੜੀ ਲੜਦੀ ਰਹੀ ਹੈ ਸੋ ਇਸ ਕਰਕੇ ਇਹਨਾਂ ਨੂੰ ਇੰਨੇ ਤੱਕੇ ਨਾ ਹਰਿਆਣਾ ਗੱਮਣ ਨੂੰ ਨਾ ਐ ਨਹੀਂ ਕਰਨਾ ਚਾਹੀਦਾ ਆ ਖਾਸ ਕਰਕੇ ਪੰਜਾਬ ਗੱਮਣ ਤਾਂ ਮੈਂ ਹੈਰਾਨ ਐ ਇਹਨਾਂ ਤੇ ਕਿ ਤੁਹਾਡੇ ਸੂਬੇ ਸਾਰਾ ਕੁਝ ਹੋ ਰਿਹਾ ਤੁਸੀਂ ਚੁੱਪੋਂ ਕੁਛ ਕਾਨੀ ਦੇ ਤੇ ਨਾਲੇ ਸਰੈਂਡਰੀ ਕਰੀ ਬੈਠਾ ਪੰਜਾਬ ਗੱਮਣ ਤਾਂ ਪੰਜਾਬ ਤਾਂ ਆਪਣੇ ਲਿਪ ਸਰਵਿਸ ਕੰਤੇ ਲੱਗਿਆ ਸੋ ਅਕਾਲੀ ਦਲ ਸਟਰੋਂਗਲੀ ਫੀਲਸ ਕਿ ਜਿਹੜਾ ਹਰਿਆਣਾ ਗੱਮਣ ਨੇ ਪੰਜਾਬ ਦੇ ਕੀਤਾ ਸਟਰੋਂਗਲੀ ਕੰਡੈਮ ਕਰਦੇ ਆ ਤੇ ਅਸੀਂ ਇੱਕ ਆ ਵੀ ਬੇਨਤੀ ਕਰਦੇ ਆ ਕਿ ਅੱਗੇ ਤੋਂ ਆ ਨਾ ਹੋ ਜਿੰਨੇ ਵਿਚਾਰੇ ਕੋਈ ਜਿਨ੍ਹਾਂ ਦੀ ਅੱਖ ਚਲੀ ਗਈ ਇਹਨਾਂ ਨੂੰ ਜਾਂ ਜਿਹੜੇ ਫਟੜ ਹੋਏ ਆ ਜਿਹੜਾ ਨੌਜਵਾਨ ਦੀ ਅੱਖ ਚਲੀ ਗਈ ਵਿਚਾਰਾ 22 ਸਾਲ ਦੀ ਉਮਰ ਹੈ ਘੜਤ ਘੜ ਇਹਨੂੰ ਅਜੀ ਬਾਕੀ ਜ਼ਿੰਦਗੀ ਇਹਨਾਂ ਵਿਚਾਰੇ ਗਰੀਬ ਪਰਿਵਾਰ ਦਾ ਹੈ ਬਾਕੀ ਜ਼ਿੰਦਗੀ ਵਾਸਤੇ ਘੜਤ ਘੜ ਇਹਨੂੰ ਪੰਜਾਬ ਸਰਕਾਰ ਇਮੀਡੀਏਟਲੀ ਸਰਕਾਰੀ ਨੌਕਰੀ ਦੇ ਤੇ ਜਿਹਨੇ ਫਟੜ ਆ ਉਹਨਾਂ ਨੂੰ ਕੰਪਨਸੇਸ਼ਨ ਦੇ ਤੇ ਮੈਡੀਕਲ ਫੈਸਿਲਿਟੀ ਦੇ ਮੈਂ ਅੱਜ ਹਸਪਤਾਲ 'ਚ ਆਇਆ ਹਾਂ ਮੈਂ ਪਤਾ ਕੀਤਾ ਕੋਈ ਪੰਜਾਬ ਸਰਕਾਰ ਦਾ ਬੰਦਾ ਨਹੀਂ ਆਇਆ ਨਾ ਉੱਥੇ ਐਂਬੂਲੈਂਸ ਹੈ ਤੁਸੀਂ ਹੈਰਾਨ ਲੈ ਜਾਓਗੇ ਸ਼ੰਭੂ ਬਾਰਡਰ ਤੇ ਐਂਬੂਲੈਂਸੀ ਹੈ ਨਹੀਂ ਜਿਹੜੇ ਲੋਕੀ ਲੈ ਕੇ ਜਾ ਰਹੇ ਆਪਣੀਆਂ ਗੱਡੀਆਂ ਤੇ ਆਪਣੇ ਲੋਕਾਂ ਨੂੰ ਲੈ ਕੇ ਜਾ ਰਹੇ ਸੋ ਪੰਜਾਬ ਗਰਮਣ ਦਾ ਤੇ ਖਾਸ ਕਰਕੇ ਹਰਿਆਣਾ ਗਰਮਣ ਦਾ ਜਿਹੜਾ ਅੱਜ ਸਾਰੇ ਐਪੀਸੋਡ ਹੈ ਮੈਂ ਸਟਰੋਂਗਲੀ ਕੰਡੈਮ ਕਰਦਾ। ਕਿ ਨਾ ਨਾ ਦੇਖ ਰਿਹਾ ਕਿ ਮੁੱਖ ਮੰਤਰੀ ਭਗਵਲ ਪਾਣੀ ਦਾ ਸਟੇਟਮੈਂਟ ਦਿੱਤੀ। ਨਾ ਕਿਹਾ ਮੈਂ ਕਿਸ ਪਾਰਨਾ ਨਾਲ ਖੜਾ ਹੈ। ਇਸੇ ਕਰਕੇ ਮੇਜੋਰਟੀ ਭੂਮਿਕਾ ਨਾਲ ਬਾਰੇ ਨਹੀਂ ਕਿਸਾਨਾਂ ਨਾਲ ਜੇ ਖੜਾ ਹੈ ਪੰਜਾਬ ਸਰਕਾਰ ਦਾ ਚੀਫ ਮਿਨਿਸਟਰ ਹੋ। ਪੰਜਾਬ ਦੀ ਜ਼ਮੀਨ ਹੈ, ਪੰਜਾਬ ਦਾ ਇਲਾਕਾ ਹੈ। ਇੱਥੋਂ ਦਾ ਚੀਫ ਮਿਨਿਸਟਰ ਹੋ ਹੈ। ਚੀਫ ਮਿਨਿਸਟਰ ਦਾ ਮਤਲਬ ਨਹੀਂ ਹੈ ਕਿ ਤੇ ਤੁਹਾਡੇ ਸੂਬੇ 'ਚ ਆ ਕੇ ਕੋਈ ਤੁਹਾਡੇ ਤੇ ਤੁਹਾਡੇ ਸੂਬੇ ਵਾਲਿਆਂ ਦਾ ਕੋਈ ਹਮਲਾ ਮਾਰੇ, ਕੋਈ ਧੱਕਾ ਕਰੇ। ਕੰਦਾ 100% ਇਹਦੀ ਅਪਰੂਵਲ ਹੈ ਕਿਉਂਕਿ ਅਪਰੂਵਲ ਦੇ ਬਿਗੈਰ ਦੂਜੀ ਸੂਬੇ ਦੀ ਕੱਢੀ ਨਹੀਂ ਸਕਦੀ ਆ ਤਾਂ ਹੁਣ ਜਾਣ ਕੇ ਚੁੱਪ ਬੈਠਾ ਹੈ ਮੀਡੀਏਟਰ ਦਾ ਕੰਮ ਕੀ ਹੈ ਇਹਨੂੰ ਸਟਰੋਂਗਲੀ ਪੰਜਾਬ ਸਰਕਾਰ ਨੂੰ ਮੈਂ ਕੰਡੈਮ ਕਰਦਾ ਜੋ ਇਹਨਾਂ ਦਾ ਐਟੀਟਿਊਡ ਹੋਇਆ ਪਿਆ ਤੇ ਮੈਂ ਇਹ ਕਹਿਣਾ ਚਾਹੁੰਦਾ ਮੈਂ ਕਿ ਰੋਲ ਹੁਣ ਗਵਰਨਮੈਂਟ ਆਫ ਇੰਡੀਆ ਨੂੰ ਜਲਦੀ ਤੋਂ ਜਲਦੀ ਡਾਇਲੌਗ ਰਾਈ ਗੱਲ ਕਰਕੇ ਇਨ ਇਸ਼ੂ ਨੂੰ ਸੌਟ ਆਊਟ ਕਰਨਾ ਚਾਹੀਦਾ ਹੈ ਕਿਉਂਕਿ ਇਹਦਾ ਸਾਰਾ ਫੈਂਟ ਪੂਰੇ ਦੇਸ਼ ਤੇ ਪੈਂਦਾ ਹੈ ਉਹ ਵੀ ਮੈਨੂੰ ਖੋਲਣਾ ਚਾਹੀਦਾ ਹੈ ਇੰਟਰਨੈਟ ਤੇ ਐ ਜੀ ਪੀ ਸੀ ਪ੍ਰਧਾਨ ਸਾਹਿਬ ਦਾ ਹੁਣੀ ਮੈਨੂੰ ਫੋਨ ਆਇਆ ਸੀ ਉਹ ਕਹਿੰਦੇ ਜੀ ਕਿ ਅਸੀਂ ਇਮੀਡੀਏਟਲੀ ਉੱਥੇ ਐਂਬੂਲੈਂਸਸ ਵੀ ਤੇ ਡਾਕਟਰ ਤਿਆਰ ਕਰ ਰਹੇ ਕੋਈ ਪੰਜਾਬ ਸਰਕਾਰ ਤੋਂ ਕੁਝ ਕਰ ਨਹੀਂ ਰਹੀ ਸੋ ਐ ਜੀ ਪੀ ਸੀ ਤਰਫੋਂ ਐ ਜੀ ਪ੍ਰਧਾਨ ਸਾਹਿਬ ਨੇ ਮੈਨੂੰ ਹੁਣ ਟੈਲੀਫੋਨ ਕੀਤਾ ਜੀ ਤੁਸੀਂ ਜੀ ਮੀਡੀਆ ਨੂੰ ਅਨਾਉਂਸ ਕਰ ਦਿਓ ਕਿ ਇੱਥੇ ਅਸੀਂ ਮੈਡੀਕਲ ਟੀਮ ਉੱਥੇ ਪੱਕੀ ਸਟੇਸ਼ਨ ਕਰਾਂਗੇ ਤੇ ਸਾਡੇ ਲੰਗਰ ਦਾ ਕੰਮ ਉੱਥੇ ਅਸੀਂ ਸ਼ੁਰੂ ਉੱਥੇ ਕਰਾਂਗੇ ਤੇ ਅਸੀਂ ਇਹ ਚਾਹੁੰਦੇ ਕਿ ਇੰਨਾ ਤੱਕਾ ਨਹੀਂ ਹੋਣਾ ਚਾਹੀਦਾ ਜਿੰਨਾ ਹੋਇਆ